ਦੋਸਤੋ, ਪਿਛਲੇ ਦਿਨੀਂ ਦੋ ਘੋੜਿਆਂ ਦਾ ਰੌਲਾ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਵਿੱਚ ਰਿਹਾ ਹੈ। ਦੋਨੋਂ ਘੋੜੇ ਸ਼ਹਿਬਾਜ਼ ਅਤੇ ਪੰਜਾਬ ਸ਼ਿੰਗਾਰ ਅਤੀ ਸੁੰਦਰ ਨੇ, ਪਰ ਦੋਨਾਂ ਨੂੰ ਫੇਮ ਮਿਲ ਰਹੀ ਹੈ। ਘੋੜਿਆਂ ਵਿੱਚ ਸਭ ਤੋਂ ਵੱਡੀ ਖੂਬੀ ਮੰਨੀ ਜਾਂਦੀ ਹੈ ਕਿ ਵਧੀਆ ਘੋੜਾ ਮਾਲਕ ਨੂੰ ਪਹਿਲਾਂ ਹੀ ਸੁਚੇਤ ਕਰ ਦਿੰਦਾ ਹੈ, ਮਾਲਕ ਦੀ ਆਵਾਜ਼ ਪਛਾਣਦਾ ਹੈ ਅਤੇ ਖਤਰੇ 'ਚ ਵੀ ਉਸ ਦਾ ਸਾਥ ਨਹੀਂ ਛੱਡਦਾ। ਮੋਗੇ ਦੇ ਮੇਲੇ ਤੋਂ ਬਾਅਦ ਹਰ ਕੋਈ ਜਾਣਨ ਦਾ ਚਾਹਵਾਨ ਹੈ ਕਿ ਵਧੀਆ ਨਸਲ ਦੇ ਘੋੜੇ ਕਿਹੜੇ ਹੁੰਦੇ ਹਨ। ਕਿਸੇ ਹੱਦ ਤੱਕ ਅਸੀਂ ਸਭ ਨੇ ਇਸ ਹਫ਼ਤੇ ਸੋਸ਼ਲ ਮੀਡੀਆ ਰਾਹੀਂ ਘੋੜਿਆਂ ਬਾਰੇ ਬਹੁਤ ਕੁਝ ਜਾਣਿਆ ਹੈ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਪੋਡਕਾਸਟਾਂ ਵਾਲਿਆਂ ਨੇ ਵੀ ਕਾਫੀ ਕੁਝ ਫਾਇਦਾ ਲੁੱਟਿਆ ਹੈ। ਇਸ ਤੋਂ ਇਲਾਵਾ ਨੌਜਵਾਨ ਪੀੜ੍ਹੀ ਨੂੰ ਵੀ ਕੁਝ ਨਾ ਕੁਝ ਜਾਣਨ ਨੂੰ ਮਿਲਿਆ ਹੈ। ਪਰ ਕੋਈ ਜਿੱਤ ਜਾਏ ਜਾਂ ਕੋਈ ਹਾਰ ਜਾਏ, ਇਹ ਪਹਿਲੀ ਵਾਰ ਨਹੀਂ ਹੁੰਦਾ। ਇੱਛਾਵਾਂ ਇਨਸਾਨ ਨੂੰ ਅੱਗੇ ਵਧਣ ਤੋਂ ਵਧਣ ਦੇ ਮੌਕੇ ਦਿੰਦੀਆਂ ਹਨ, ਪਰ ਇੱਛਾਵਾਂ ਇੰਨੀਆਂ ਨਾ ਵਧਣ ਕਿ ਭਾਈਚਾਰਕ ਸਾਂਝਾਂ ਵਿੱਚ ਤਰੇੜਾਂ ਆਉਣ। ਇਹ ਮੱਸਿਆ ਮੇਲੇ ਭਾਈਵਾਲੀ ਤੇ ਮੁਹੱਬਤਾਂ ਵਧਾਉਣ ਲਈ ਹੁੰਦੇ ਨੇ, ਨਾ ਕਿ ਉਹਨਾਂ ਨੂੰ ਘਟਾਉਣ ਲਈ, ਨਾ ਕਿ ਆਪਸ ਵਿੱਚ ਰੰਜਿਸ਼ਾਂ ਵਧਾਉਣ ਵਾਸਤੇ। ਇਸੇ ਤਰ੍ਹਾਂ ਰਾਜਿਆਂ ਦੇ ਸਮੇਂ ਵੀ ਮਾਰਵਾੜੀ, ਕਾਠੀਆਵਾੜੀ, ਅਰਬੀ ਅਤੇ ਤੁਰਕਮਾਨੀ ਨਸਲਾਂ ਸਭ ਤੋਂ ਵੱਧ ਮੰਨੀਆਂ ਜਾਂਦੀਆਂ ਸਨ। ਮਜ਼ਬੂਤ ਛਾਤੀ ਵਾਲਾ ਘੋੜਾ ਲੰਬੇ ਸਮੇਂ ਤੱਕ ਦੌੜ ਅਤੇ ਜੰਗ ਸਹਾਰ ਸਕਦਾ ਸੀ। ਰਾਜਸੀ ਘੋੜੇ ਦੀ ਗਰਦਨ ਉੱਚੀ ਅਤੇ ਸੁੰਦਰ ਹੁੰਦੀ ਸੀ, ਇਹ ਸ਼ਾਨ ਦੀ ਨਿਸ਼ਾਨੀ ਹੁੰਦੀ ਸੀ। ਚਮਕਦਾਰ ਅੱਖਾਂ ਵਾਲਾ ਘੋੜਾ ਹੁਸ਼ਿਆਰ, ਸੁਚੇਤ ਅਤੇ ਜੰਗ ਵਿੱਚ ਸਾਵਧਾਨ ਮੰਨਿਆ ਜਾਂਦਾ ਸੀ। ਸੋ ਅਜਿਹੀਆਂ ਬਹੁਤ ਘੋੜਿਆਂ ਦੀਆਂ ਨਸਲਾਂ ਨੇ ਜਿਹੜੀਆਂ ਆਪਾਂ ਜੇ ਸੁਣਾਉਣ ਲੱਗਾਂਗੇ ਤਾਂ ਬਹੁਤ ਲੰਬੀ ਵੀਡੀਓ ਹੋ ਜਾਏਗੀ। ਸੋ ਸਭ ਚੀਜ਼ ਚੰਗੀ ਹੈ, ਸਾਰੇ ਵਧੀਆ ਨੇ, ਹਰੇਕ ਨੇ ਆਪਣੇ ਆਪਣੀ ਜਗ੍ਹਾ ਤੇ ਆਪਣਾ ਆਪਣਾ ਮੁਕਾਮ ਬਣਾਇਆ ਹੋਇਆ ਹੈ। ਸੋ ਸੋਸ਼ਲ ਮੀਡੀਆ ਉੱਤੇ ਬਹਿਸ ਦਾ ਕੋਈ ਮੁੱਦਾ ਨਹੀਂ ਹੋਣਾ ਚਾਹੀਦਾ ਜਿਸ ਨਾਲ ਕਿ ਸਾਡੇ ਸਮਾਜ ਨੂੰ ਕੋਈ ਨੁਕਸਾਨ ਪਹੁੰਚੇ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।